ਅਠੱਤਰਵੇਂ ਆਜ਼ਾਦੀ ਦਿਹਾੜੇ ਦੇ ਮੌਕੇ ਤੇ ਕ੍ਰਾਈਮ ਕੰਟਰੋਲ ਆਰਗਨਾਈਜੇਸ਼ਨ ਨੇ ਇੱਕ ਸੌ ਚਾਲੀ ਕਰੋੜ ਭਾਰਤੀਆਂ ਨੂੰ ਆਜ਼ਾਦੀ ਦਿਹਾੜੇ ਦੀ ਵਧਾਈ ਦਿੰਦਿਆਂ ਲੋਕਤੰਤਰ ਤੇ ਸੰਵਿਧਾਨ ਦੀ ਰਾਖੀ ਦਾ ਅਹਿਦ ਲਿਆ। ਇਸ ਮੌਕੇ ਤੇ ਪੰਜਾਬ ਪ੍ਰਧਾਨ ਆਰ ਕੇ ਖੋਸਲਾ ਦੀ ਅਗਵਾਈ ਹੇਠ ਕ੍ਰਾਈਮ ਕੰਟਰੋਲ ਆਰਗਨਾਈਜੇਸ਼ਨ ਦੇ ਅਹੁਦੇਦਾਰਾਂ ਨੇ ਭਾਰਤ ਮਾਤਾ ਦੀ ਤਸਵੀਰ ਅੱਗੇ ਸ਼ਰਧਾ ਦੇ ਫੁੱਲ ਭੇਂਟ ਕਰਦਿਆਂ ਆਜ਼ਾਦੀ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਤਿਰੰਗੇ ਦੀ ਆਨ ਬਾਨ ਤੇ ਸ਼ਾਨ ਨੂੰ ਬਰਕਰਾਰ ਰੱਖਣ ਲਈ ਹਮੇਸ਼ਾ ਸਮਾਜਿਕ ਬੁਰਾਈਆਂ ਦੇ ਖਾਤਮੇ ਤੇ ਨੌਜਵਾਨ ਪੀੜ੍ਹੀ ਨੂੰ ਦੇਸ਼ ਸੇਵਾ ਲਈ ਅੱਗੇ ਆਉਣ ਲਈ ਪ੍ਰੇਰਿਤ ਕਰਨ ਦਾ ਵੀ ਸੰਕਲਪ ਲਿਆ। ਇਸ ਦੌਰਾਨ ਪ੍ਰਧਾਨ ਆਰ ਕੇ ਖੋਸਲਾ ਨੇ ਦੇਸ਼ ਦੀ ਆਜ਼ਾਦੀ ਲਈ ਲੜੇ ਲੰਬੇ ਸੰਘਰਸ਼ ਵਿੱਚ ਆਪਣੀਆਂ ਜਾਨਾਂ ਵਾਰਨ ਵਾਲੇ ਹਜ਼ਾਰਾਂ ਦੇਸ਼ ਭਗਤ ਸੂਰਬੀਰਾਂ ਨੂੰ ਦਿਲੋਂ ਨਮਨ ਕੀਤਾ। ਉਨ੍ਹਾਂ ਕਿਹਾ ਕਿ ਸਾਡਾ ਦੇਸ਼ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦ ਹੋਇਆ ਅਤੇ ਸਾਨੂੰ ਦੁਨੀਆ ਵਿੱਚ ਸਭ ਤੋਂ ਵੱਡੀ ਜਮਹੂਰੀਅਤ ਹੋਣ ਦਾ ਮਾਣ ਹਾਸਲ ਹੋਇਆ। ਉਨ੍ਹਾਂ ਦੇਸ਼ ਦੀਆਂ ਤਿੰਨੋਂ ਸੈਨਾਵਾਂ ਅਤੇ ਹਥਿਆਰਬੰਦ ਬਲਾਂ ਦੇ ਉਹਨਾਂ ਬਹਾਦਰ ਸੂਰਬੀਰਾਂ ਨੂੰ ਵੀ ਵਧਾਈ ਦਿੱਤੀ, ਜੋ ਸਾਡੇ ਦੇਸ਼ ਦੀ ਅਖੰਡਤਾ ਅਤੇ ਏਕਤਾ ਦੀ ਰਾਖੀ ਕਰ ਰਹੇ ਹਨ। ਉਨ੍ਹਾਂ ਕਿਹਾ ਕਿ ਸਾਨੂੰ ਮਾਣ ਹੈ ਕਿ ਦੇਸ਼ ਦੇ ਆਜ਼ਾਦੀ ਸੰਗਰਾਮ ਦੌਰਾਨ ਸਭ ਤੋਂ ਜ਼ਿਆਦਾ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ ਅਤੇ ਇਸ ਸੰਘਰਸ਼ ਦੌਰਾਨ ਸ਼ਹੀਦ ਹੋਏ ਕੁੱਲ ਆਜ਼ਾਦੀ ਘੁਲਾਟੀਆਂ ਵਿੱਚ ਅੱਸੀ ਫੀਸਦੀ ਤੋਂ ਵੱਧ ਯੋਗਦਾਨ ਪੰਜਾਬੀਆਂ ਦਾ ਰਿਹਾ। ਉਨ੍ਹਾਂ ਕਿਹਾ ਕਿ ਸਾਨੂੰ ਮਾਣ ਹੈ ਕਿ ਪੰਜਾਬੀਆਂ ਦੀਆਂ ਕੁਰਬਾਨੀਆਂ ਅਤੇ ਸਾਡੇ ਮਹਾਨ ਸ਼ਹੀਦਾਂ ਸਦਕਾ ਅੱਜ ਅਸੀਂ ਆਜ਼ਾਦ ਫਿਜ਼ਾ ਵਿੱਚ ਜ਼ਿੰਦਗੀ ਬਤੀਤ ਕਰ ਰਹੇ ਹਾਂ। ਇਸ ਮੌਕੇ ਤੇ ਅਮਨ ਪ੍ਰਤਾਪ ਬਾਜਵਾ ਨੇ ਜ਼ਿਲ੍ਹਾ ਪ੍ਰਧਾਨ ਨੂੰ ਵਾਈਸ ਪ੍ਰਧਾਨ ਪੰਜਾਬ, ਤਰਲੋਚਨ ਸਿੰਘ ਚਾਹਲ ਡਿਪਟੀ ਟੀਮ ਅਫਸਰ ਪੰਜਾਬ, ਅਬਾਰ ਹੁਸੈਨ ਕੋਆਰਡੀਨੇਟਰ ਆਫੀਸਰ ਪੰਜਾਬ, ਸੁਖਦੇਵ ਟਿੱਬਾ ਸੈਕਟਰੀ ਪੰਜਾਬ, ਸਰਬਜੀਤ ਸਿੰਘ ਗਿੱਲ ਸੈਕਟਰੀ Kapurthala, ਬੂਟਾ ਸਿੰਘ ਮੈਂਬਰ, ਮਨਦੀਪ ਸਿੰਘ ਮੈਂਬਰ, ਸੰਨੀ ਕਈ ਮੈਂਬਰ, ਅਕਸ਼ੇ ਸਹੋਤਾ ਮੈਂਬਰ ਨਿਯੁਕਤ ਕੀਤੇ। ਇਸ ਮੌਕੇ ਵਿਸ਼ੇਸ਼ ਤੌਰ ਤੇ ਹਾਜ਼ਰ ਅਸਲਾਮ ਸਿੱਧੂ ਡਿਪਟੀ ਟੀਮ ਅਫਸਰ ਪੰਜਾਬ, ਬਲਵਿੰਦਰ ਸਿੰਘ ਡਿਪਟੀ ਟੀਮ ਸਿਰਫ ਪੰਜਾਬ, ਮੱਖਣ ਸਿੰਘ ਟੀਮ ਅਫਸਰ Kapurthala, ਅਮਿਤ ਪੱਟੀ ਟੀਮ ਅਫਸਰ ਪੰਜਾਬ ਜਲੰਧਰ ਤੇ ਦੀਪਕ ਖੋਸਲਾ, ਗੁਰਨਾਮ ਪੱਤਰ ਸੁਖਦੇਵ ਸਿੰਘ, ਸੁਖਦੇਵ ਸਿੰਘ ਟੀਮ ਅਫਸਰ ਪੰਜਾਬ, ਰਵੀ ਨਾਰ ਮੈਂਬਰ, ਗੁਰਨਾਮ ਸੈਕਟਰੀ ਕਰਤਾਰਪੁਰ, ਯਾਦਵਿੰਦਰ ਸਿੰਘ ਜਨਰਲ ਸੈਕਟਰੀ ਕਪੂਰਥਲਾ ਆਦਿ ਹਾਜ਼ਰ ਸਨ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਅਠੱਤਰਵਾਂ ਆਜ਼ਾਦੀ ਦਿਹਾੜਾ ਕ੍ਰਾਈਮ ਕੰਟਰੋਲ ਆਰਗਨਾਈਜੇਸ਼ਨ ਵੱਲੋਂ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਠੀਕ ਹੈ। ਸਭ ਤੋਂ ਪਹਿਲਾਂ ਜੀ ਜੈ ਹਿੰਦ, ਜੈ ਭਾਰਤ। ਮੈਂ R K Khosla, President Punjab Crime Control Organisation All India, ਜੋ ਕਿ ਅੱਜ ਅਠੱਤਰਵਾਂ ਸਾਡਾ ਦੇਸ਼ ਦਾ ਆਜ਼ਾਦੀ ਦਿਵਸ ਆ, ਉਸ ਮੌਕੇ ਸਾਡੀ ਕ੍ਰਾਈਮ ਟੀਮ ਕਪੂਰਥਲਾ ਵੱਲੋਂ ਅਤੇ ਪੂਰੇ ਪੰਜਾਬ ਦੀ ਸੀਆਰਓ ਕ੍ਰਾਈਮ ਟੀਮ ਵੱਲੋਂ ਅ, ਆਜ਼ਾਦੀ ਦਿਵਸ ਮਨਾਇਆ ਜਾ ਰਿਹਾ। ਅੱਜ ਅਸੀਂ ਵੀ ਆਪਣੇ ਅ, ਜ਼ਿਲ੍ਹੇ ਦੇ ਵਿੱਚ ਆਪਣੀ ਟੀਮ ਸਮੇਤ ਟੀਮ ਸਮੇਤ ਅ, ਆਜ਼ਾਦੀ ਦਿਵਸ ਭਾਰਤ ਮਾਤਾ ਦੇ ਤਸਵੀਰ ਨੂੰ ਫੁੱਲ ਭੇਟਾ ਕੀਤੀ ਹੈ ਔਰ ਤਿਰੰਗੇ ਦੀ ਅ, ਉੱਚੀ ਸੁੱਚੀ ਸ਼ਾਨ ਨੂੰ ਬਰਕਰਾਰ ਰੱਖਣ ਲਈ ਇੱਕ ਕਸਮ ਖਾਧੀ ਹੈ ਕਿ ਅਸੀਂ ਪਰਮਾਤਮਾ ਕਰੇ ਆਉਣ ਵਾਲੇ ਸਮੇਂ 'ਚ ਸਾਡੀ ਇੱਦਾਂ ਹੀ ਟੀਮ ਜਿਹੜੀ ਆ ਬਰਕਰਾਰ ਰਵੇ। ਔਰ ਕ੍ਰਾਈਮ ਦੇ ਵਿੱਚ ਜਿੰਨੀਆਂ ਵੀ ਸਾਡੇ ਸ਼ਖਸੀਅਤਾਂ ਪਹੁੰਚੀਆਂ, ਇਹਨਾਂ ਦਾ ਮੈਂ ਧੰਨਵਾਦ ਕਰਦਾ ਔਰ ਜਿੰਨੇ ਵੀ ਸਾਡੇ ਡਿਪਟੀ ਟੀਮ ਅਫਸਰ ਅਫਸਰ ਮੈਂਬਰ ਸਾਹਿਬਾਨ, ਪ੍ਰੈਜ਼ੀਡੈਂਟ ਸਾਹਿਬ, ਸਾਰੇ ਜਿੰਨੇ ਪਹੁੰਚੇ ਆ, ਮੈਂ ਉਹਨਾਂ ਨੂੰ ਕਪੂਰਥਲਾ ਹੈੱਡ ਆਫਿਸ ਦੇ ਅੱਜ ਆਜ਼ਾਦੀ ਦਿਵਸ ਤੇ ਆਉਣ ਦੇ ਮੌਕੇ ਤੇ ਧੰਨਵਾਦ, ਵਧਾਈ ਦਿੰਦਾ। ਇਸ ਦੇ ਨਾਲ ਹੀ ਅੱਜ ਇਸ ਖੁਸ਼ੀ ਦੇ ਮੌਕੇ ਤੇ ਸਾਡੇ ਜੋ ਕਿ ਅਮਲ ਪ੍ਰਤਾਪ ਬਾਜਵਾ ਸੀ, ਜ਼ਿਲ੍ਹਾ ਪ੍ਰਧਾਨ ਸੀਗੇ, ਉਹਨਾਂ ਨੂੰ ਪ੍ਰਮੋਸ਼ਨ ਕਰਕੇ ਉਹਨਾਂ ਦੇ ਕੰਮਕਾਰ ਔਰ ਸੀਆਰਓ ਟੀਮ ਦੇ ਤਰੱਕੀ ਦੇਖ ਕੇ ਉਹਨਾਂ ਨੂੰ ਅਸੀਂ ਵਾਈਸ ਵਾਈਸ ਪ੍ਰੈਜ਼ੀਡੈਂਟ ਨਿਯੁਕਤ ਕਰਾਂਗੇ। ਉਹਨਾਂ ਦੇ ਨਾਲ ਨਾਲ ਸਾਡੇ ਡਿਪਟੀ ਟੀਮ ਅਫਸਰ ਤਰਲੋਚਨ ਸਿੰਘ ਜੀ ਚਾਹਲ, ਜਿਨ੍ਹਾਂ ਨੂੰ ਵੀ ਅਸੀਂ ਅੱਜ ਸਨਮਾਨਿਤ ਕਰਾਂਗੇ। ਸਾਡੇ ਹੋਰ ਦੋ ਤਿੰਨ ਸ਼ਖਸੀਅਤਾਂ, ਸੁਖਦੇਵ ਟਿੱਬਾ ਜੀ, ਸਰਬਜੀਤ ਗਿੱਲ ਜੀ, ਉਹਨਾਂ ਨੂੰ ਵੀ ਅਸੀਂ ਸੀਆਰਓ ਟੀਮ ਦੇ ਵਿੱਚ ਸ਼ਾਮਲ ਕਰਕੇ ਉਹਨਾਂ ਨੂੰ ਨਿਯੁਕਤੀ ਪੱਤਰ ਦੇਵਾਂਗੇ। ਜੈ ਹਿੰਦ, ਜੈ ਭਾਰਤ।
ਅਮਨ ਪ੍ਰਤਾਪ ਸਿੰਘ ਜੀ।
ਅੱਜ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਜੈ ਹਿੰਦ, ਜੈ ਭਾਰਤ। ਪੂਰੇ ਦੇਸ਼ ਵਾਸੀਆਂ ਨੂੰ ਸੁਤੰਤਰ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ ਮੇਰੀ ਟੀਮ ਸੀਆਰਓ ਵੱਲੋਂ ਤੇ ਮੇਰੇ ਵੱਲੋਂ। ਅੱਜ ਸਾਡੀ ਟੀਮ ਵੱਲੋਂ ਕੁਝ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ ਹਨ, ਜਿਸ ਵਿੱਚ ਪੰਜਾਬ ਪ੍ਰਧਾਨ ਆਰ ਕੇ ਖੋਸਲਾ ਜੀ ਵੱਲੋਂ ਮੈਨੂੰ ਪੰਜਾਬ ਦਾ ਵਾਈਸ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਗਿਆ ਹੈ। ਮੇਰੇ ਨਾਲ ਨਾਲ ਮੇਰੇ ਵੱਡੇ ਵੀਰ ਚਾਹਲ ਸਾਹਿਬ ਜੀ ਨੂੰ ਟੀਮ ਡਿਪਟੀ ਟੀਮ ਅਫਸਰ ਪੰਜਾਬ ਨਿਯੁਕਤ ਕੀਤਾ ਗਿਆ ਹੈ। ਹੋਰ ਵੀ ਮੇਰੇ ਸੱਜਣ ਮਿੱਤਰ ਜੋ ਯੂਥ ਦੇ ਆ, ਇਹਨਾਂ ਨੂੰ ਨਿਯੁਕਤ ਕੀਤਾ ਹੈ।
ਮੇਰਾ ਨਾਮ ਤਰਲੋਚਨ ਸਿੰਘ ਚਾਹਲ ਹੈ ਜੀ।
ਅੱਜ ਤੁਸੀਂ ਕ੍ਰਾਈਮ ਕੰਟਰੋਲ ਦਫ਼ਤਰ ਵਿਖੇ ਆਏ ਹੋ ਆਜ਼ਾਦੀ ਦਿਹਾੜੇ ਮੌਕੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਜੀ, ਅਠੱਤਰਵਾਂ ਆਜ਼ਾਦੀ ਦਿਵਸ ਬਹੁਤ ਬਹੁਤ ਸਾਰੇ ਦੇਸ਼ ਵਾਸੀਆਂ ਨੂੰ, ਵਿਦੇਸ਼ਾਂ 'ਚ ਬੈਠੇ ਸਾਰੇ ਸੰਗਤਾਂ ਨੂੰ ਬਹੁਤ ਬਹੁਤ ਗਣਤੰਤਰ ਦਿਵਸ ਦੀਆਂ ਮੁਬਾਰਕਾਂ ਜੀ। ਮੈਨੂੰ ਇਹਨਾਂ ਨੇ ਡਿਪਟੀ ਡਿਪਟੀ ਟੀਮ ਅਫਸਰ ਪੰਜਾਬ ਨਿਯੁਕਤ ਕੀਤਾ, ਇਸ ਕਰਕੇ ਕ੍ਰਾਈਮ ਬ੍ਰਾਂਚ ਕ੍ਰਾਈਮ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਇਸ ਸਾਡੀ ਟੀਮ ਦਾ। ਮੈਂ ਬਹੁਤ ਇਮਾਨਦਾਰੀ ਦੇ ਨਾਲ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗਾ। ਜਿਸ ਕਿਸੇ ਸਾਡੇ ਸਾਡੇ ਚਾਹੇ ਸਾਡੀ ਟੀਮ ਦਾ ਮੈਂਬਰ ਹੈਗਾ ਚਾਹੇ ਨਹੀਂ ਹੈਗਾ, ਜਿਸ ਨੂੰ ਵੀ ਜ਼ਰੂਰਤ ਹੋਊਗੀ, ਆਪਾਂ ਸੱਚਾਈ ਦੇ ਤੌਰ ਦੇ ਉੱਤੇ ਉਹਨਾਂ ਦੇ ਨਾਲ ਮੋਢਾ ਮੋਢਾ ਲਾ ਕੇ ਖੜਾਂਗੇ, ਚਾਹੇ ਟੀਮ ਦਾ ਮੈਂਬਰ ਹੋਵੇ ਚਾਹੇ ਨਾ ਹੋਵੇ। ਚਾਹੇ ਟੀਮ ਦਾ ਮੈਂਬਰ ਵੀ ਹੋਵੇ, ਉਹਦੇ ਨਾਲ ਹੀ ਮੋਢਾ ਮੋਢਾ ਲਾਵਾਂਗੇ, ਪਰ ਲਾਵਾਂਗੇ ਸੱਚਾਈ ਦੇ ਉੱਪਰ। ਸੱਚ ਦੀ ਜਿੱਤ ਹਮੇਸ਼ਾ ਹੀ ਪ੍ਰਾਪਤ ਕਰਾਂਗੇ।
ਮੇਰਾ ਨਾਮ ਸੁਖਦੇਵ ਸਿੰਘ। ਮੈਨੂੰ ਅੱਜ ਸਾਡੇ ਪੰਜਾਬ ਪ੍ਰੈਜ਼ੀਡੈਂਟ ਆਰ ਕੇ ਖੋਸਲਾ ਜੀ ਨੇ ਪੰਜਾਬ ਦਾ ਜਨਰਲ ਸੈਕਟਰੀ ਜਿਹੜਾ ਨਿਯੁਕਤ ਕੀਤਾ ਹੈ। ਮੈਂ ਸਭ ਤੋਂ ਪਹਿਲਾਂ ਸਾਰੀ ਕ੍ਰਾਈਮ ਰਿਪੋਰਟ ਦਾ ਜਿਹੜੀ ਹੈ ਸਾਡੀ ਟੀਮ ਹੈ, ਉਹਦਾ ਮੈਂ ਧੰਨਵਾਦੀ ਹਾਂ ਕਿ ਮੈਨੂੰ ਅੱਜ ਜਿਹੜਾ ਇਹ ਇਹਨਾਂ ਨੇ ਨਿਯੁਕਤੀ ਪੱਤਰ ਦਿੱਤਾ ਹੈ। ਤੇ ਮੈਂ ਅੱਜ ਆਜ਼ਾਦੀ ਦੇ ਅਠੱਤਰਵੇਂ ਦਿਹਾੜੇ ਤੇ ਸਮੂਹ ਦੇਸ਼ ਵਾਸੀਆਂ ਨੂੰ, ਜਿੰਨੇ ਵੀ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਆ, ਸਾਰਿਆਂ ਨੂੰ ਬਹੁਤ ਬਹੁਤ ਇਸ ਸੁਤੰਤਰ ਦਿਵਸ ਦੀਆਂ ਵਧਾਈਆਂ ਦਿੰਦਾ ਤੇ ਸਾਰੇ ਹੀ ਦੇਸ਼ ਵਾਸੀ ਖੁਸ਼ੀਆਂ ਮਾਣਨ। ਤਾਂ ਮੈਂ ਫਿਰ ਦੁਬਾਰਾ ਸਾਰੀ ਹੀ ਜੋ ਸਾਡੀ ਕ੍ਰਾਈਮ ਦੀ ਕ੍ਰਾਈਮ ਕੰਟਰੋਲ ਦੀ ਟੀਮ ਹੈ, ਸਾਰਿਆਂ ਦਾ ਮੈਂ ਧੰਨਵਾਦੀ ਹਾਂ ਕਿ ਇਹਨਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਮੈਨੂੰ ਪੰਜਾਬ ਦਾ ਜਿਹੜਾ ਸੈਕਟਰੀ ਲਾਇਆ। ਬਹੁਤ ਬਹੁਤ ਧੰਨਵਾਦ, ਸਾਰੇ ਦੇਸ਼ ਵਾਸੀਆਂ ਨੂੰ ਮੁਬਾਰਕਾਂ ਜੀ।
ਮੇਰਾ ਨਾਮ ਜੀ ਸੰਨੀ ਘਈ। ਮੈਂ ਅੱਜ ਸੁਤੰਤਰਤਾ ਦਿਵਸ ਤੇ ਸਾਰੇ ਆਪਣੀ ਟੀਮ ਨੂੰ ਬਹੁਤ-ਬਹੁਤ ਵਧਾਈ ਦੇਣ ਦਾ ਤੇ ਇਸ ਨਾਲ ਹੀ ਸਾਡੇ ਆਰ ਕੇ ਖੋਸਲਾ ਜੀ ਪ੍ਰਧਾਨ ਜੀ, ਉਹਨਾਂ ਦੀ ਰਹਿਨੁਮਾਈ ਹੇਠ ਮੈਨੂੰ ਅੱਜ ਆਪਣੀ ਟੀਮ ਸੀ ਆਰ ਓ ਵਿੱਚ ਨਿਯੁਕਤ ਕੀਤਾ ਗਿਆ। ਮੈਂ ਸਾਰੀ ਟੀਮ ਦਾ ਤਹਿ ਦਿਲੋਂ ਬਹੁਤ-ਬਹੁਤ ਧੰਨਵਾਦ ਕਰਦਾ। ਜੈ ਹਿੰਦ, ਜੈ ਭਾਰਤ।
ਹਾਂਜੀ ਸਰ, ਕੀ ਨਾਮ ਤੁਹਾਡਾ?
ਅਬਰਾਰ ਹੁਸੈਨ।
ਹਾਂਜੀ, ਅੱਜ ਤੁਸੀਂ ਸੀਆਰਓ ਦਫ਼ਤਰ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਆਜ਼ਾਦੀ ਦੇ ਇਸ ਅਠੱਤਰਵੇਂ ਆਜ਼ਾ- ਆਜ਼ਾਦੀ ਦਿਹਾੜੇ ਦੀਆਂ ਦੇ ਪੂਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਔਰ ਸੀਆਰਓ ਟੀਮ ਦੇ ਹੈੱਡ ਆਫਿਸ ਕਪੂਰਥਲਾ ਵਿਖੇ ਅੱਜ ਤਿਰੰਗੇ ਦੀ ਰਸਮ ਕੀਤੀ ਗਈ, ਜਿਸ ਦੇ ਵਿੱਚ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਉਸ ਦੇ ਨਾਲ ਹੀ ਇਹਨਾਂ ਨੇ ਮੈਨੂੰ ਵੀ ਇੱਕ ਅਹੁਦਾ ਅ, ਦਾ ਮਾਣ ਬਖਸ਼ਿਆ ਹੈ, ਜਿਸ ਦੇ ਨਾਲ ਕਿ ਮੈਂ ਸੀਆਰਓ ਟੀਮ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਪੂਰਾ ਸਾਥ ਦੇਵਾਂਗਾ ਔਰ ਆਰ ਕੇ ਖੋਸਲਾ, ਸ਼੍ਰੀ ਆਰ ਕੇ ਖੋਸਲਾ ਜੀ ਦੀ ਰਹਿਨੁਮਾਈ ਹੇਠ ਵੱਧ ਰਹੇ ਕ੍ਰਾਈਮ ਨੂੰ ਨੱਥ ਪਾਈ ਜਾਊਗੀ। ਔਰ ਇਸ ਦੇ ਨਾਲ ਹੀ ਮੈਂ ਇੱਕ ਬਹੁਤ ਹੀ ਅ, ਵਧੀਆ ਜੋ ਸ਼ੇਰ ਬੋਲਣਾ ਚਾਹੁੰਦਾ ਹਾਂ ਕਿ शहीदों की चिताओं पे लगेंगे हर बरस मेले, वतन पे मिटने वालों का यही बाकी निशां होगा। ਜੈ ਹਿੰਦ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੈਂ ਗੁਰਦੇਵ ਸਿੰਘ ਜੀ, ਜਨਰਲ ਸੈਕਟਰੀ ਕਪੂਰਥਲਾ।
ਹਾਂਜੀ, ਅੱਜ ਆਜ਼ਾਦੀ ਦਿਹਾੜੇ ਮੌਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਸ ਸਾਡੇ ਆਰ ਕੇ ਖੋਸਲਾ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ। ਅਸੀਂ ਅੱਜ ਆਜ਼ਾਦੀ ਦਿਵਸ ਮਨਾ ਰਹੇ ਹਾਂ ਇੱਥੇ ਦਫ਼ਤਰ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਔਰ ਸਮੂਹ ਪੰਜਾਬ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀ ਵਧਾਈ ਦਿੰਦਾ ਹਾਂ। ਜੈ ਭਾਰਤ, ਜੈ ਹਿੰਦੁਸਤਾਨ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਜਸਵੀਰ ਸਿੰਘ ਜੀ, ਡਿਸਟ੍ਰਿਕਟ ਸੈਕਟਰੀ।
ਹਾਂਜੀ, ਅੱਜ ਤੁਸੀਂ ਆਜ਼ਾਦੀ ਦਿਹਾੜੇ ਮੌਕੇ ਸੀਆਰਓ ਦਫ਼ਤਰ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਭ ਤੋਂ ਪਹਿਲਾਂ ਸਰ ਜੈ ਹਿੰਦ, ਜੈ ਭਾਰਤ। ਅੱਜ ਅਸੀਂ ਸੁਤੰਤਰ ਦਿਵਸ ਆਜ਼ਾਦੀ ਦੇ ਦਿਹਾੜੇ ਤੇ ਕ੍ਰਾਈਮ ਕੰਟਰੋਲ ਟੀਮ ਸਾਰੀ ਅੱਜ ਆਫਿਸ ਪਹੁੰਚੀ ਆ। ਅੱਜ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਹਾੜੇ ਦੀਆਂ ਮੁਬਾਰਕਾਂ ਦੇਣਾ ਚਾਹੁੰਦੇ ਆ ਔਰ ਅਸੀਂ ਅੱਜ ਇੱਥੇ ਆਪਣੇ office C R office crime control ਦੀ ਟੀਮ ਨੇ ਸਾਰਿਆਂ ਨੇ ਭਾਰਤ ਮਾਤਾ ਦੀ ਅ, ਅ, ਫੁੱਲ ਭੇਟ ਕੀਤੇ ਆ।